ਬਿਜਲੀ ਬੋਰਡ ਦੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਪ੍ਰਤੀ ਅਤੇ ਚਿੱਪ ਵਾਲੇ ਮੀਟਰਾਂ ਸੰਬੰਧੀ ਕਿਸਾਨ ਜਥੇਬੰਦੀਆਂ ਤੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਵੱਲੋਂ ਸਾਦਿਕ ਬਿਜਲੀ ਦਫ਼ਤਰ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਸਰਕਾਰ ਦੀ ਵਿਰੋਧਤਾ ਤੇ ਨਾਅਰੇਬਾਜ਼ੀ ਕੀਤੀ। ਤੁਸੀਂ ਦੇਖ ਰਹੇ ਹੋ K S K news ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਸਾਦਿਕ ਤੋਂ ਏਅਰਪੋਰਟ।
ਸਤਿ ਸ਼੍ਰੀ ਅਕਾਲ।
ਸਰ, ਕੀ ਨਾਮ ਹੈ?
ਅਸੀਂ ਮੋਦੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ
ਮੈਂ ਨਰਿੰਦਰਪਾਲ ਸਿੰਘ, ਜ਼ੋਨਲ ਪ੍ਰਧਾਨ, ਬਠਿੰਡਾ ਵੈਸਟ ਜ਼ੋਨ ਤੋਂ।
ਤੇ ਪ੍ਰਧਾਨ ਜੀ, ਅੱਜ ਜੋ ਬਿਜਲੀ ਦਫ਼ਤਰ ਵਿਖੇ ਧਰਨਾ ਪ੍ਰਦਰਸ਼ਨ ਕਰ ਰਿਹਾ, ਕੀ ਸਮੱਸਿਆ, ਕੀ ਕਾਰਨ ਹੈ ਇਹਦਾ?
ਡਿਵੀਜ਼ਨਲ ਲੈਵਲ ਤੇ ਧਰਨਾ ਦੇ ਕੇ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਕਾਲੇ ਕਾਨੂੰਨ ਭਾਵੇਂ ਵਾਪਸ ਲੈ ਲਏ ਸੀ, ਪਰ ਤੁਸੀਂ ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਪੰਜਾਬ ਦੇ ਵਿੱਚ ਲਾਗੂ ਕਰ ਰਹੇ ਆ।
ਇਹ ਜੋ ਅੱਜ ਧਰਨਾ ਦਿੱਤਾ ਜਾ ਰਿਹਾ, ਇਹ ਸਾਡੇ ਪੰਜਾਬ ਦੀ ਸੰਘਰਸ਼ ਮੁਲਾਜ਼ਮ ਮੋਰਚੇ ਦੇ ਵੱਲੋਂ ਤੇ ਐਸਕੇਐਮ ਭਾਰਤੀ ਕਿਸਾਨ ਯੂਨੀਅਨ ਦੇ ਸਾਂਝੇ ਤੌਰ ਤੇ ਅੱਜ ਅਸੀਂ ਸਾਰੇ ਹੀ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਇਹ ਧਰਨਾ ਬਾਰਾਂ ਤੋਂ ਢਾਈ ਵਜੇ ਤੱਕ ਦਿੱਤਾ ਜਾ ਰਿਹਾ।
ਬਿਜਲੀ ਸੋਧ ਬਿੱਲ ਵੀਹ ਤੋਂ ਪੱਚੀ ਤੱਕ ਆ ਕੇ ਜੇ ਉਹਨਾਂ ਦੀ
ਤੇ ਜੇ ਸਰਕਾਰ ਤੁਹਾਡੀ ਗੱਲ ਨਹੀਂ ਸੁਣਦੀ, ਅਗਲਾ ਸੰਘਰਸ਼ ਕੀ ਹੋਊਗਾ?
ਉਹ ਸਾਡਾ ਜਿਹੜਾ ਅਗਲਾ ਸਟੈਪ ਹੈ, ਸਾਡਾ ਸਟੇਟ ਲੈਵਲ ਦੇ ਜਿਹੜੇ ਸਾਡੇ ਸਾਰੇ ਅਹੁਦੇਦਾਰ ਨੇ, ਉਹ ਮਿਲ ਬੈਠ ਕੇ ਜੋ ਫੈਸਲਾ ਕਰਨਗੇ, ਉਹ ਅਸੀਂ ਇਨਬਨ ਥੱਲੇ ਆਪਦੇ।
ਨੀਤੀ ਸਾਫ਼ ਹੁੰਦੀ ਤਾਂ ਇਹ ਬਿੱਲ ਵਾਪਸ ਲੈ ਲੈਣਾ ਚਾਹੀਦਾ ਸੀ। ਤੇ ਉਹਨਾਂ ਨੂੰ ਵਹਿਮ ਆ ਕਿ ਜੇ ਕਿਸਾਨ
ਮੈਂ ਸਰਦਾਰ ਗੁਰਚਰਨ ਸਿੰਘ, ਕੌਮੀ ਕਿਸਾਨ ਯੂਨੀਅਨ।
ਪ੍ਰਧਾਨ ਆ, ਉੱਥੇ ਸਮਾਜ ਸੇਵੀ ਵੀ ਆ।
ਜਿਹੜਾ ਦੋ ਹਜ਼ਾਰ ਪੱਚੀ ਸੋਧ ਬਿੱਲ ਹੈ ਸੈਂਟਰ ਸਰਕਾਰ ਲਿਆ ਰਹੀ ਆ, ਮੈਂ ਤਾਂ ਇੱਕ ਹੀ ਗੱਲ ਕਹਿਣਾ ਕਿ ਸਾਰੇ ਸਾਡੇ ਹੱਕ ਆ, ਸਾਡੀ ਸਾਡੀ ਧਰਤੀ ਇਹ ਸੈਂਟਰ ਸਰਕਾਰ ਕਿਸੇ ਨਾ ਕਿਸੇ ਵੱਲ ਕਰਕੇ ਖੋਹਣਾ ਹੀ ਚਾਹੁੰਦੀ ਆ।
ਸਮਾਜ ਦੇ ਵਿੱਚ ਬੜੀ ਲੋੜ ਹੈ ਕਿ ਅੱਜ ਆਪਾਂ ਸਮਾਜ ਸੇਵੀ ਬਣ ਕੇ ਸਮਾਜ ਦੇ ਅੰਦਰ ਕੀ ਕੀ ਹੋ ਰਿਹਾ, ਕਿਹਦੀ ਲੋੜ ਹੈ। ਇਸ ਕਰਕੇ ਅਸੀਂ ਆਪਣੇ ਵੱਲੋਂ ਤੁਹਾਡੇ ਸਰਕਾਰ ਵਿੱਚ ਭਾਵੇਂ ਆਪਣਾ ਧਰਨਾ ਸਾਂਝਾ ਪਾਣੀ ਦਾ ਪ੍ਰਬੰਧ ਕੀਤਾ ਤੇ ਚਾਹ ਆਉਣ ਵਾਲੀ ਹੈ।
ਇਹ ਸਾਨੂੰ ਸਾਰਿਆਂ ਨੂੰ ਬੇਰੁਜ਼ਗਾਰ ਕਰਨਾ ਚਾਹੁੰਦੀ ਆ। ਸੈਂਟਰ ਨੂੰ ਇੱਕੋ ਹੀ ਆ ਕਿ ਜੇ ਮੈਂ ਪੰਜਾਬ ਨੂੰ ਵੱਸ ਕਰ ਲਿਆ ਤੇ ਹੋ ਸਕਦਾ ਮੈਂ ਸਾਰੇ ਹਿੰਦੁਸਤਾਨ ਨੂੰ ਵੱਸ ਕਰ ਲਿਆ।
ਤੇ ਸਟੇਟ ਸੈਕਟਰੀ ਨੇ ਕਿਹਾ ਵਾਕਿਆ ਹੀ ਸਾਨੂੰ ਤਿੰਨ ਵਜੇ ਤੱਕ ਧਰਨੇ ਤੋਂ ਉੱਠਣਾ ਨਹੀਂ ਚਾਹੀਦਾ।
ਸੈਂਟਰ ਸਰਕਾਰ ਇਸ ਵੇਲੇ ਸਾਡੀ ਪੰਜਾਬ ਦੀ ਦੁਸ਼ਮਣ ਸਰਕਾਰ ਆ। ਸਾਨੂੰ ਸਾਰਿਆਂ ਨੂੰ ਇੱਕੋ ਹੀ ਗੱਲ ਸਮਝਣੀ ਚਾਹੀਦੀ ਆ। ਕਦੇ ਉਹ ਬਿੱਲ ਲਿਆਂਦਾ, ਕਦੇ ਖੇਤੀ ਕਾਨੂੰਨ ਬਿੱਲ ਲਿਆਂਦੇ, ਕਦੇ ਕੱਲ੍ਹ ਨੂੰ ਕੋਈ ਹੋਰ ਬਿੱਲ ਲਿਆਉਣਾ।
ਜਿਸ ਤਰ੍ਹਾਂ ਦਾ ਤੁਸੀਂ ਬੈਠਣਾ ਦੇਖੋਗੇ
ਇਹ ਸਾਡੇ ਪੰਜਾਬ ਦੀ ਧਰਤੀ 'ਚ ਖੰਭੇ ਆ। ਅਸੀਂ ਮੁਫਤ ਜ਼ਮੀਨਾਂ ਦਿੱਤੀਆਂ ਬਿਜਲੀ ਘਰਾਂ ਨੂੰ, ਬਿਜਲੀ ਸਾਡੇ ਪੰਜਾਬ ਦੇ ਲੋਕਾਂ ਨੇ ਲਿਆਂਦੀ ਆ। ਇਹ ਹੁਣ ਕਿਉਂ ਇਹ ਸਾਡੇ ਤੇ ਘੋੜਾ ਇੱਕ ਨਵਾਂ ਘੋੜਾ ਠਾ ਕੇ ਸਾਰੇ ਹੱਕ ਸਾਥੋਂ ਪੰਜਾਬ ਦੇ ਵੈਸੇ ਹੀ ਖੋਹਣੀ ਚਾਹੁੰਦੀ ਆ, ਇਕੱਲੀ ਬਿਜਲੀ ਨਹੀਂ। ਇਹਦਾ ਪੰਜਾਬ ਨੂੰ ਇੱਕ ਇਹਦੇ ਅੱਖਾਂ 'ਚ ਰੜਕ ਰਿਹਾ ਸੈਂਟਰ ਸਰਕਾਰ ਦੇ ਵੀ ਕਿਵੇਂ ਨਾ ਕਿਵੇਂ ਇਹ ਸੰਘਰਸ਼ੀ ਲੋਕ ਆ, ਇਹਨਾਂ ਨੂੰ ਕਿਸੇ ਤਰੀਕੇ ਨਾਲ ਖਤਮ ਕੀਤਾ ਜਾਵੇ। ਜੇ ਇਹ ਖਤਮ ਹੋ ਗਏ ਤੇ ਅੱਗੇ ਤੋਂ ਸਾਡਾ ਪੱਕਾ ਰਾਜ ਆ, ਕੋਈ ਸੰਘਰਸ਼ ਕਰਨ ਵਾਲਾ ਬਾਕੀ ਸੂਬਾ ਹੈ।
ਰੱਦ ਕਰੋ। ਕਿਸਾਨ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ ਜਿੰਦਾਬਾਦ। ਮੋਦੀ।
ਹਾਂਜੀ ਪ੍ਰਧਾਨ ਜੀ, ਜੋ ਅੱਜ ਧਰਨਾ ਪ੍ਰਦਰਸ਼ਨ ਹੈ, ਇਹਦੇ ਬਾਰੇ ਤੁਸੀਂ ਦੋ ਲਫ਼ਜ਼ ਕੀ ਕਹਿਣਾ ਚਾਹੋਗੇ?
ਮੈਂ ਰਿਸ਼ਪਾਲ ਸਿੰਘ ਬਰਾੜ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਇਹ ਮੈਂ ਆਪ ਜੀ ਦੇ ਚੈਨਲ ਜ਼ਰੀਏ ਦੱਸਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਧਰਨਾ, ਇਹ ਸਾਡੀਆਂ ਜਿੰਨੀਆਂ ਸੰਯੁਕਤ ਮੋਰਚੇ ਜਥੇਬੰਦੀ ਦੇ ਜਿਹੜਾ ਫੈਸਲਾ ਹੈ ਪੰਜਾਬ ਪੱਧਰ ਦਾ, ਉਸ ਨੂੰ ਲਾਗੂ ਕਰਦੇ ਹੋਏ ਅੱਜ ਅਸੀਂ ਸਾਦਿਕ ਵਿਖੇ ਬਿਜਲੀ ਬੋਰਡ ਦੇ ਦਫ਼ਤਰ ਧਰਨਾ ਦਿੱਤਾ। ਬਿਜਲੀ ਬੋਰਡ ਦੀਆਂ ਮੁਲਾਜ਼ਮ ਜਥੇਬੰਦੀਆਂ, ਆਫੀਸਰ ਐਸੋਸੀਏਸ਼ਨ ਨੇ, ਉਹ ਸਾਰੀਆਂ ਸਾਡੇ ਨਾਲ ਅੱਜ ਇਸ ਧਰਨੇ ਵਿੱਚ ਸ਼ਮੂਲੀਅਤ ਕਰ ਰਹੀਆਂ ਤੇ ਕੀਤੀ ਹੈ। ਇਹ ਜੋ ਘਾਤਕ ਬਿੱਲ ਆ, ਜਿਸ ਤਰ੍ਹਾਂ ਦੂਸਰੇ ਸਾਥੀਆਂ ਨੇ ਦੱਸਿਆ, ਇਹ ਵਾਅਦਾ ਕਰਕੇ ਮੋਦੀ ਸਰਕਾਰ ਮੁੱਕਰੀ ਹੈ ਤੇ ਪੰਜਾਬ ਸਰਕਾਰ ਆ ਜਿਹੜੀ ਉਹ ਬਿਲਕੁਲ ਸੁੱਤੀ ਪਈ ਆ। ਭਾਖੜਾ ਨੀਰ ਨਹੀਂ ਦੇ ਸਿਸਟਮ ਦੇ ਜਿਵੇਂ ਉਹਦੇ ਪ੍ਰਬੰਧ ਦੇ ਵਿੱਚ ਅੱਗੇ ਬਾਹਰ ਹੋ ਚੁੱਕੀ ਹੈ, ਉਵੇਂ ਹੀ ਇਸ ਬਿੱਲ ਤੇ ਚੁੱਪ ਆ। ਅਸੀਂ ਇਹਨਾਂ ਜਗਾਉਣਾ ਚਾਹੁੰਦੇ ਹਾਂ। ਜਿਵੇਂ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾਈ ਹੈ, ਯੂਨੀਵਰਸਿਟੀ ਦਾ ਮਸਲਾ ਸਾਰੇ ਲੋਕਾਂ ਦੀ ਇੱਕ ਲਹਿਰ ਬਣੀ ਹੈ ਸਟੂਡੈਂਟਾਂ ਤੋਂ ਉੱਠੀ, ਉਸੇ ਤਰ੍ਹਾਂ ਹੀ ਇਹ ਇਹ ਵੀ ਇੱਕ ਲਹਿਰ ਬਣੂਗੀ ਤੇ ਇਹ ਕਾਨੂੰਨ ਅਸੀਂ ਵਾਪਸ ਕਰਾਉਣ ਤੱਕ ਪੂਰਾ ਸੰਘਰਸ਼ ਕਰਾਂਗੇ।
ਕਰਕੇ ਕੰਮ ਮੰਗਦੇ ਆ, ਸੜਕਾਂ ਤੇ ਖੜੇ ਆ, ਉਹ ਨਸ਼ਿਆਂ ਵੱਲ ਵੱਧ ਗਏ, ਚੋਰੀਆਂ ਕਰਨ ਲੱਗ ਪਏ, ਤਾਂ ਕਿਸੇ ਸਰਕਾਰ ਨੂੰ ਭਰਾਵੋ ਕੋਈ ਚੇਤਾ ਨਹੀਂ। ਇਸ ਕਰਕੇ ਇਹਨਾਂ ਸੰਘਰਸ਼ਾਂ ਦੇ ਵਿੱਚੋਂ ਅਸੀਂ ਉਹ ਵੱਧ ਅਧਿਕਾਰਾਂ ਦੀ ਗੱਲ, ਖਾਲਸਾ ਰਾਜ ਦੀ ਗੱਲ, ਜਿਹੜੀ ਵੀਹਵੀਂ ਸਦੀ ਦੇ ਮਹਾਨ ਸੰਤ ਬਾਬਾ ਜਰਨੈਲ ਸਿੰਘ ਨੇ ਅਨੰਦਪੁਰ ਸਾਹਿਬ ਦੇ ਮਤੇ ਰਾਹੀਂ ਰੱਖੀ ਸੀ। ਪਰ ਬਦਕਿਸਮਤੀ ਕਿ ਉਦੋਂ ਅੱਜ ਵਾਲਾ ਇਲੈਕਟ੍ਰੋਨਿਕ ਮੀਡੀਆ ਹੈ ਨਹੀਂ ਸੀ, ਸਾਡੀ ਗੱਲ ਕਰਨ ਵਾਲਾ ਕੋਈ ਨਹੀਂ ਸੀ। ਅਸੀਂ ਆਪਣੇ ਹੱਕ ਮੰਗ ਰਹੇ ਸੀ ਤੇ ਕਿਵੇਂ ਤੁਹਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ ਗਿਆ। ਜੇ ਪੁਲਿਸ ਵਾਲੇ ਮਰੇ ਆ, ਉਹ ਵੀ ਸਾਡੇ ਸੀ। ਅੱਜ ਪੁਲਿਸ ਦੇ ਵਿੱਚ ਵੀ ਆਊਟਸੋਰਸ ਹੈ, ਸਾਡੇ ਮਹਿਕਮੇ 'ਚ ਵੀ ਆਊਟਸੋਰਸ ਹੈ।
ਸਤਿ ਸ਼੍ਰੀ ਅਕਾਲ ਪ੍ਰਧਾਨ ਜੀ। ਪ੍ਰਧਾਨ ਜੀ, ਕੀ ਨਾਮ ਹੈ ਜੀ?
ਜਗਸੀਰ ਸਿੰਘ ਜੀ।
ਜਗਸੀਰ ਸਿੰਘ ਜੀ, ਜੋ ਅੱਜ ਤੁਸੀਂ ਬਿਜਲੀ ਦਫ਼ਤਰ ਵਿਖੇ ਧਰਨਾ ਧਰਨਾ ਪ੍ਰਦਰਸ਼ਨ ਕਰ ਰਹੇ ਆ, ਕੀ ਕਾਰਨ ਹੈ, ਕੀ ਸਮੱਸਿਆ?
ਸਾਡਾ ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ ਹੈ, ਇਹ ਸੰਯੁਕਤ ਮੋਰਚੇ ਦੇ ਸੱਦੇ ਤੇ ਹੈ। ਇਹ ਸੰਯੁਕਤ ਮੋਰਚੇ ਦੇ ਸੱਦੇ ਤੇ ਬਿਜਲੀ ਬੋਰਡ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਅੱਜ ਸਾਰੇ ਪੰਜਾਬ ਦੇ ਵਿੱਚ ਸਬ ਡਿਵੀਜ਼ਨਾਂ ਤੇ ਧਰਨਾ ਦੇ ਰਹੀਆਂ। ਜੋ ਦੋ ਹਜ਼ਾਰ ਪੱਚੀ ਬਿਜਲੀ ਦਾ ਬਿਜਲੀ ਬਿੱਲ ਸੈਂਟਰ ਸਰਕਾਰ ਨੇ ਸੂਬਾ ਸਰਕਾਰਾਂ ਦੇ ਖਰੜੇ 'ਚ ਲਿਆਂਦਾ ਲਾਗੂ ਕਰਵਾਉਣ ਵਾਸਤੇ, ਅਸੀਂ ਉਹ ਪੰਜਾਬ ਸਰਕਾਰ ਨੂੰ ਇਹ ਕਹਿਣ ਵਾਸਤੇ ਇਕੱਠੇ ਹੋਏ ਆ, ਇਸ ਵਾਸਤੇ ਧਰਨਾ ਦਿੱਤਾ ਕਿ ਇਹ ਬਿੱਲ ਨੂੰ ਵਾਪਸ ਕੀਤਾ ਜਾਵੇ, ਲਾਗੂ ਨਾ ਕੀਤਾ ਜਾਵੇ। ਜੇਕਰ ਇਹ ਬਿੱਲ ਲਾਗੂ ਹੁੰਦਾ, ਉਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹਰੇਕ ਵਰਗ ਦਾ ਹੁੰਦਾ, ਇਕੱਲੇ ਕਿਸਾਨ ਦਾ ਨਹੀਂ, ਉਹਦੇ 'ਚ ਮੁਲਾਜ਼ਮ ਦਾ, ਮਜ਼ਦੂਰ ਦਾ, ਦੁਕਾਨਦਾਰ ਦਾ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਬਿਜਲੀ ਬੋਰਡ ਪ੍ਰਾਈਵੇਟ ਹੋ ਜਾਣਾ। ਜਦੋਂ ਬਿਜਲੀ ਬੋਰਡ ਪ੍ਰਾਈਵੇਟ ਹੋ ਗਿਆ ਤੇ ਸਾਡੇ ਆ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਆ, ਇਹ ਮੀਟਰ ਲੱਗ ਗਏ ਤਾਂ ਮੋਬਾਈਲ ਦੀ ਤਰ੍ਹਾਂ ਚੱਲਣੇ ਆ। ਜੇ ਰੀਚਾਰਜ ਜਦੋਂ ਖਤਮ ਹੋ ਗਿਆ, ਬੇਸ਼ੱਕ ਅੱਧੀ ਰਾਤ ਹੋਵੇ, ਅੱਧੀ ਰਾਤ ਸਾਡੀ ਲਾਈਟ ਚਲੀ ਜਾਣੀ ਹੈ। ਇਸੇ ਤਰੀਕੇ ਨਾਲ ਸਾਨੂੰ ਮੋਟਰਾਂ ਦੇ ਬਿੱਲ ਲੱਗਣੇ ਆ। ਇਸੇ ਤਰ੍ਹਾਂ ਤਰੀਕੇ ਨਾਲ ਜਿਹੜੇ ਸਾਨੂੰ ਯੂਨਿਟਾਂ ਮਾਫ ਆ ਕਿਸਾਨਾਂ ਨੂੰ ਜਾਂ ਮਜ਼ਦੂਰਾਂ ਨੂੰ ਜਾਂ ਕਿਸੇ ਨੂੰ ਵੀ ਦੁਕਾਨਦਾਰ ਨੂੰ, ਉਹ ਸਾਰੀਆਂ ਯੂਨਿਟਾਂ ਸਾਨੂੰ ਪ੍ਰਾਈਵੇਟਾਂ ਨੇ ਮਾਫ ਨਹੀਂ ਕਰਨੀਆਂ, ਪੂਰਾ ਬਿੱਲ ਸਾਡੇ ਕੋਲੋਂ ਲਿਆ ਜਾਇਆ ਕਰੂਗਾ। ਜਿਹੜਾ ਕਿਸਾਨੀ ਤੇ ਮਜ਼ਦੂਰ ਅੱਗੇ ਹੀ ਪਹਿਲਾਂ ਹੀ ਬਹੁਤ ਥੱਲੇ ਡਾਊਨ ਹੈ ਔਰ ਇਹਦੇ ਕਰਕੇ ਸਾਡਾ ਬਹੁਤ ਵੱਡਾ ਨੁਕਸਾਨ ਹੋਊਗਾ। ਜਦੋਂ ਪ੍ਰਾਈਵੇਟ ਹੋਊਗਾ, ਸਾਡੇ ਕੋਈ ਬੱਚੇ ਬਿਜਲੀ ਬੋਰਡ ਦੇ ਵਿੱਚ ਕਿਸੇ ਕਿਸੇ ਵੀ ਸਰਕਾਰੀ ਨੌਕਰੀ ਦੇ ਵਿੱਚ ਭਰਤੀ ਨਹੀਂ ਹੋ ਸਕਣਗੇ। ਇਹਦਾ ਸਾਡਾ ਬਹੁਤ ਵੱਡਾ ਨੁਕਸਾਨ ਹੈ। ਇਹਦਾ ਤਾਂ ਕਰਕੇ ਅਸੀਂ ਇਹ ਸੰਯੁਕਤ ਮੋਰਚੇ ਵੱਲੋਂ ਔਰ ਮੁਲਾਜ਼ਮ ਜਥੇਬੰਦੀਆਂ ਵੱਲੋਂ ਇਹਦਾ ਭਰਵਾਂ ਵਿਰੋਧ ਕਰ ਰਹੇ ਹਾਂ ਔਰ ਗਲੀ ਗਲੀ ਇਹ ਗੱਲ ਨੂੰ ਲੈ ਕੇ ਜਾਵਾਂਗੇ, ਇਹਦਾ ਪੂਰਾ ਵਿਰੋਧ ਕਰਕੇ ਇਹਨੂੰ ਵਾਪਸ ਕਰਾਂਗੇ।
ਪਰ ਪੰਜਾਬ ਸਰਕਾਰ ਤਾਂ ਕਹਿੰਦੀ ਸੀ ਅਸੀਂ ਆਮ ਸਰਕਾਰ, ਆਮ ਲੋਕਾਂ ਦੀ ਸਰਕਾਰ ਆ।
ਦੇਖੋ ਜੀ, ਜਦੋਂ ਬਣਾਈ ਅਸੀਂ ਸਰਕਾਰ, ਇਹ ਸਾਰਿਆਂ ਨੇ ਸਾਰਿਆਂ ਦੇ ਸਹਿਯੋਗ ਨਾਲ ਬਣੀ ਹੈ। ਉਦੋਂ ਸਾਨੂੰ ਵੀ ਲੱਗਦਾ ਸੀ ਕਿ ਬਹੁਤ ਵਧੀਆ ਸਰਕਾਰ ਸਾਡੇ ਵਾਸਤੇ ਆਈ ਆਊਗੀ, ਪਰ ਇਹਨਾਂ ਤਾਂ ਜਿਹੜੀਆਂ ਪੁਰਾਣੀਆਂ ਪਾਰਟੀਆਂ ਉਹਨਾਂ ਨੂੰ ਚੰਗਾ ਕੁਆਤਾ ਲੱਗਦਾ। ਇਹ ਤਾਂ ਹਰੇਕ ਗੱਲ ਹੀ ਥੁੱਕ ਕੇ ਚੱਟਣੀ ਪੈਂਦੀ ਹੈ ਇਹਨਾਂ ਨੂੰ। ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ, ਉਹਦੇ ਤੇ ਵੀ ਸਾਨੂੰ ਵਿਰੋਧ ਕਰਨਾ ਪਿਆ। ਸਾਨੂੰ ਹਰ ਇੱਕ ਚੀਜ਼ ਦਾ ਵਿਰੋਧ ਕਰਨਾ ਪੈ ਰਿਹਾ। ਅੱਜ ਆਹ ਬਿੱਲ ਦਾ ਵੀ ਵਿਰੋਧ ਕਰਨਾ ਪਿਆ। ਜੇ ਆਮ ਸਰਕਾਰ ਹੁੰਦੀ ਤਾਂ ਸਾਡੇ ਮੁੱਖ ਮੰਤਰੀ ਨੂੰ ਸਾਨੂੰ ਆਹ ਧਰਨਿਆਂ ਤੱਕ ਸ਼ਾਮਲ ਨਾ ਹੋਣ ਦੇਣ ਦਿੰਦਾ, ਪਹਿਲਾਂ ਹੀ ਇਹਨੂੰ ਵਾਪਸ ਕਰ ਦਿੰਦਾ ਵੀ ਇਹ ਮੈਂ।
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਦੋ ਲਫ਼ਜ਼?
ਦੇਖੋ ਜੀ, ਉਹ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਸਰਕਾਰ ਲਾਗੂ ਕਰਨਾ ਚਾਹੁੰਦੀ ਹੈ, ਕਿਉਂਕਿ ਜਦੋਂ ਬਿਜਲੀ ਐਕਟ ਬਣਿਆ ਸੀਗਾ, ਉਹਨੂੰ ਦੋ ਤਰ੍ਹਾਂ ਦੇ ਵਿੱਚ ਵੰਡਿਆ ਗਿਆ ਸੀਗਾ, ਇੱਕ ਜਿਹੜੀ ਘਰੇਲੂ ਵੰਡ ਕਰਨੀ ਹੈ ਤੇ ਇੱਕ ਜਿਹੜੀ ਕਮਰਸ਼ੀਅਲ ਵੰਡ ਕਰਨੀ ਹੈ।
ਹਾਂਜੀ।
ਹੁਣ ਜਿਹੜੀ ਸਰਕਾਰ ਕੀ ਕਰਨਾ ਚਾਹੁੰਦੀ ਹੈ, ਉਹ ਜਿਹੜਾ ਉਹਦਾ ਰੇਟ ਆ ਉਹ ਉਹਦਾ ਇੱਕ ਕਰਨਾ ਚਾਹੁੰਦੀ ਹੈ। ਜਿਹੜਾ ਸਾਰਾ ਪ੍ਰਬੰਧ ਆ ਉਹ ਸੈਂਟਰ ਸਰਕਾਰ ਆਪਦੇ ਹੱਥਾਂ ਵਿੱਚ ਲੈਣਾ ਚਾਹੁੰਦੀ ਹੈ, ਕਿਉਂਕਿ ਉਸਰਿਆ ਸਰਾਇਆ ਢਾਂਚਾ ਜਿਵੇਂ ਖੰਭੇ ਲਾ ਕੇ ਘਰ ਘਰ ਲਾਈਟ ਪਹੁੰਚਾਈ ਬਿਜਲੀ ਬੋਰਡ ਨੇ, ਤੇ ਹੁਣ ਜਿਹੜਾ ਉਹ ਬਣਿਆ ਬਣਾਇਆ ਢਾਂਚਾ ਉਹ ਪ੍ਰਾਈਵੇਟ ਕਰਨ ਹੱਥਾਂ ਵਿੱਚ ਦੇਣਾ ਚਾਹੁੰਦੇ ਆ। ਪ੍ਰਾਈਵੇਟ ਪਹਿਲਾਂ ਵੀ ਇਹਨਾਂ ਨੇ ਕੀਤਾ, ਉਹ ਪ- ਬਿਜਲੀ ਪੈਦਾ ਜਿਹੜੇ ਥਰਮਲ ਪਲਾਂਟ ਕਰ ਅ, ਪੈਦਾ ਹੁੰਦੀ ਹੈ ਉਹ ਪ੍ਰਾਈਵੇਟ ਹੋਏ ਸੀਗੇ। ਜਿਹੜੀ ਵੰਡ ਪ੍ਰਣਾਲੀ ਉਹ ਪੰਜਾਬ ਸਰਕਾਰ ਕਰ ਰਹੀ ਸੀ, ਕਿੰਨੀਆਂ ਸਬਸਿਡੀਆਂ ਦੇਣੀਆਂ, ਕਿੰਨੀ ਯੂਨਿਟ ਫ੍ਰੀ ਦੇਣੀ ਹੈ, ਉਹ ਜਿਹੜਾ ਪੰਜਾਬ ਸਰਕਾਰ ਦੇ ਹੱਥ 'ਚ ਸੀ। ਹੁਣ ਜਿਹੜਾ ਉਹ ਵੰਡ ਪ੍ਰਣਾਲੀ ਦਾ ਹੱਥ ਵੀ ਆ ਵੀ ਉਹ ਆਪਦੇ ਪ੍ਰਾਈਵੇਟ ਪਲੇਅਰਾਂ ਨੂੰ ਦੇਣਾ ਚਾਹੁੰਦੇ ਆ, ਕਿਉਂਕਿ ਇਹਦੇ 'ਚ ਇੱਕ ਪਲੇਅਰ ਨਹੀਂ ਹੋਊਗਾ, ਕਈ ਤਰ੍ਹਾਂ ਦੇ ਪਲੇਅਰ ਹੋਣਗੇ, ਅਡਾਨੀ, ਅੰਬਾਨੀ, ਮਿੱਤਲ ਕੇ। ਜਿਵੇਂ ਇੱਕ ਫੇਜ਼ ਇੱਕ ਮੀਟਰ ਤੋਂ ਹੀ ਇੱਕ ਜਿਹੜੀ ਬਕਸੇ ਦੇ ਵਿੱਚ ਵੀ ਤਿੰਨ ਤਿੰਨ ਤਰ੍ਹਾਂ ਦੇ ਮੀਟਰ ਲੱਗੇ ਹੋਣਗੇ। ਜਿਵੇਂ ਥ੍ਰੀ ਫੇਜ਼ ਲਾਈਟ ਜਾਂਦੀ ਹੈ, ਉਹ 'ਚ ਇੱਕ ਅੰਬਾਨੀ ਦਾ ਹੋਊਗਾ, ਇੱਕ ਅਡਾਨੀ ਦਾ ਹੋਊਗਾ, ਇੱਕ ਮਿੱਤਲ ਦਾ ਹੋਊਗਾ। ਇਹ ਵੱਖਰੇ ਵੱਖਰੇ ਰੇਟ ਹੋਣਗੇ, ਜਿਵੇਂ ਪਹਿਲਾਂ ਮੋਬਾਈਲ ਕੰਪਨੀਆਂ ਦੇ ਹੁੰਦੇ ਆ। ਇਸ ਕਰਕੇ ਇਹ ਜੋ ਵੀ ਬਲਬ ਚਲਾਉਂਦਾ, ਭਾਵੇਂ ਫੈਕਟਰੀ ਚਲਾਉਂਦਾ, ਭਾਵੇਂ ਕੋਈ ਏਸੀ ਚਲਾਉਂਦਾ, ਹਰੇਕ ਦਾ ਮਸਲਾ ਜਦੋਂ ਉਹ ਮੀਟਰ ਲੱਗ ਜਾਣੇ ਤੁਹਾਡੇ ਪੰਜਾਬ ਦੇ ਵਿੱਚ, ਤੇ ਉਹ ਜਿਹੜਾ ਬਿਲਕੁਲ ਪ੍ਰਾਈਵੇਟ ਹੱਥਾਂ ਦੇ ਵਿੱਚ ਚਲੀ ਜਾਣੀ ਹੈ ਬਿਜਲੀ। ਤੇ ਜਿਹੜੇ ਮੁਲਾਜ਼ਮ ਆ, ਮੁਲਾਜ਼ਮ ਵੀ ਇਸ ਕੰਮ ਤੋਂ ਵਿਹਲੇ ਹੋ ਜਾਣੇ ਆ, ਕਿਉਂਕਿ ਉਸ ਕੰਮ 'ਚ ਨਾ ਤਾਂ ਰੀਡਿੰਗ ਕਰਨ ਦੀ ਲੋੜ ਪੈਣੀ ਹੈ, ਨਾ ਉਹ ਬਿਜਲੀ ਕਨੈਕਸ਼ਨ ਕੱਟਣ ਦੀ ਲੋੜ ਪੈਣੀ ਹੈ ਤੇ ਨਾ ਉਹ ਤਾਰ ਜੋੜਨ ਦੀ ਲੋੜ ਪੈਣੀ ਹੈ, ਕਿਉਂਕਿ ਉਹ ਆਟੋਮੈਟਿਕ ਜਿਹੜੀ ਤੁਹਾਡੀ ਰੀਚਾਰਜ ਵਾਂਗੂ ਲਾਈਟ, ਜਦੋਂ ਰੀਚਾਰਜ ਖਤਮ ਆਟੋਮੈਟਿਕ ਲਾਈਟ ਬੰਦ, ਜਦੋਂ ਰੀਚਾਰਜ ਕਰੋਗੇ ਆਟੋਮੈਟਿਕ ਤੁਹਾਡੀ ਜਿਹੜੀ ਲਾਈਟ ਚੱਲ ਪਿਆ ਕਰਨੀ ਹੈ। ਇਸ ਕਰਕੇ ਇਹ ਜਿਹੜਾ ਮਸਲਾ ਇਹ ਸਾਰਿਆਂ ਦਾ ਸਾਂਝਾ, ਜਿਵੇਂ ਅ, ਖੇਤੀ ਕਾਨੂੰਨ ਆਏ ਸੀ ਉਦੋਂ ਸਾਰੇ ਤਬਕੇ ਉੱਠ ਕੇ ਆਪਾਂ ਲੜੇ, ਇਸੇ ਤੇ ਵੀ ਹੁਣ ਆਪਾਂ ਸਾਰੇ ਉੱਠ ਕੇ ਲੜਾਂਗੇ ਤੇ ਜਿਹੜੀ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਆ, ਇਹ ਕਾਨੂੰਨ ਨੂੰ ਵਾਪਸ ਲੈਣਾ ਪਊਗਾ।